ਹਾਂਜੀ, ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ ABC Punjab channel ਬੰਨੀਓ। Sukhbir Badal ਨੇ ਜਿਹੜੀ ਕਿ ਇੱਕ ਆਡੀਓ ਲੀਕ ਕਰੀ ਸੀ ਤੇ ਉਹਦੇ ਵਿੱਚ ਐਸਐਸਪੀ ਪਟਿਆਲਾ ਦਾ ਵਿੱਚ ਨਾਮ ਆਇਆ ਸੀ ਵੀ ਇਹ ਆਡੀਓ ਇਹਨਾਂ ਦੀ, ਤੇ ਹੁਣ ਉਹ ਆਡੀਓ ਕਹਿੰਦੇ ਵੀ ਇਹ AI ਨਾਲ ਬਣਾਈ ਗਈ ਆ। ਤੇ ਪਹਿਲਾਂ ਆਪਾਂ ABC Punjab channel ਬੰਨੀਓ ਬਹੁਤ ਵੱਡੇ ਖੁਲਾਸੇ ਹੋਣ ਜਾ ਰਹੇ ਆ ਇਸ ਮਾਮਲੇ ਬਾਰੇ। ਪੂਰੀ ਗੱਲਬਾਤ ਕੀ ਆ, ਪਹਿਲਾਂ ਆਪਾਂ ਵੀਡੀਓ ਸੁਣਾਵਾਂਗੇ, ਚੈਨਲ ਤੇ ਬਣੇ ਰਹੋ ਵੀ ਅੱਜ ਦੇ ਖੁਲਾਸੇ ਕੀ ਹੋਏ ਆ Sukhbir Badal ਬਾਰੇ। ਪਹਿਲਾਂ ਵੀਡੀਓ ਸੁਣੋ, ਫਿਰ ਕਰਦੇ ਆ ਅੱਗੇ ਗੱਲਬਾਤ।
ਮਸਲਾ ਵੀ ਸਿਆਸੀ ਤੌਰ ਤੇ ਬੜਾ ਭਖਿਆ ਹੋਇਆ ਕਥਿਤ ਆਡੀਓ ਦਾ ਪੁਲਿਸ ਅਫਸਰਾਂ ਦੀ, ਪਟਿਆਲੇ ਵਾਲਿਆਂ ਦੀ। ਉਸ ਨੂੰ ਲੈ ਕੇ ਪੁਲਿਸ ਹਾਲੇ ਤੱਕ ਵੀ ਉਸੇ ਸਟੈਂਡ ਤੇ ਹੈ ਕਿ ਬਾਈ ਜੀ ਇਹ ਬਣੀ ਹੈ AI ਨਾਲ ਤੇ ਜਨਰੇਟ ਕਰਕੇ ਜਿਹਨੇ ਜਿਹਨੇ ਇਹਨੂੰ ਵਾਇਰਲ ਕੀਤਾ, ਸ਼ੇਅਰ ਕੀਤਾ, ਲੀਕ ਕੀਤਾ, ਉਹ ਸਭ ਨੂੰ ਹੁਣ ਤਲਬ ਕੀਤਾ ਜਾ ਰਿਹਾ। ਇੱਕ ਪੱਤਰਕਾਰ ਰਤਨਦੀਪ ਧਾਲੀਵਾਲ ਦੇ ਨਾਲ ਨਾਲ ਬਾਕੀ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ, ਇੱਥੋਂ ਤੱਕ ਕਿ ਅਰਸ਼ਦੀਪ ਸਿੰਘ ਕਲੇਰ ਤਾਂ ਅੱਜ ਪੇਸ਼ੀ ਭੁਗਤ ਵੀ ਆਏ। ਉਸ ਮਸਲੇ ਨੂੰ ਲੈ ਕੇ ਕੀ ਕੁਝ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਵੀ ਸੰਭਾਵਨਾਵਾਂ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਆਪਾਂ ਪਹਿਲਾਂ ਵੀ ਕਈ ਦਫਾ ਗੱਲ ਕਰ ਚੁੱਕੇ ਹਾਂ ਕਿ ਪੰਜਾਬ ਦੇ ਵਿੱਚ ਪੁਲਿਸਿੰਗ ਨਹੀਂ ਹੋ ਰਹੀ, ਪੋਲਿਸ਼ਿੰਗ ਹੋ ਰਹੀ ਆ। ਪੋਲੀਟੀਸ਼ੀਅਨਾਂ ਨੂੰ ਖੁਸ਼ ਕੀਤਾ ਜਾ ਰਿਹਾ ਹੈਗਾ। ਹੁਣ ਦੇਖੋ, ਜਿਹੜੀ ਪਟਿਆਲਾ ਪੁਲਿਸ ਦੇ ਜਿਹੜੀ ਕੌਨ ਕਾਲ ਹੋਈ ਆ, ਕਾਨਫਰੰਸ ਕਾਲ ਹੋਈ ਆ, ਉਹਨੂੰ ਪਟਿਆਲਾ ਪੁਲਿਸ ਦੇ ਐਸਐਸਪੀ ਨੇ ਵੀ ਕਹਿ ਦਿੱਤਾ ਹੈਗਾ ਔਰ ਪਟਿਆਲਾ ਰੇਂਜ ਦੇ ਡੀਆਈਜੀ ਨੇ ਵੀ ਕਹਿ ਦਿੱਤਾ ਕਿ AI generated ਆ। ਹੁਣ ਸ਼੍ਰੋਮਣੀ ਅਕਾਲੀ ਦਲ ਕਹਿ ਰਹੇ ਨੇ ਕਿ ਇਹੋ ਜਿਹਾ ਤੁਹਾਡੇ ਕੋਲ ਕਿਹੜਾ ਜੰਤਰ ਮੰਤਰ ਤੰਤਰ ਆ ਜਾਂ ਸ਼ੜਯੰਤਰ ਆ ਜਾਂ ਕੋਈ ਇਹੋ ਜਿਹਾ ਕਿਹੜਾ ਜੰਤਰੂ ਆ ਕਿ ਢਾਈਆਂ ਘੰਟਿਆਂ ਦੇ ਵਿੱਚ ਤੁਸੀਂ ਇਹ ਦੱਸਤਾ ਕਿ ਇਹ AI generated ਆ। ਇੰਡੀਆ ਦੇ ਵਿੱਚ ਦੋ ਬਿਹਤਰੀਨ ਜਿਹੜੀਆਂ ਸੈਂਟਰ ਦੀਆਂ ਏਜੰਸੀਆਂ ਨੇ ਜਿੱਥੇ ਲੈਬੋਰਟਰੀਆਂ ਨੇ, ਇੱਕ ਚੰਡੀਗੜ੍ਹ ਵਿੱਚ ਸੈਕਟਰ 36 ਦੇ ਵਿੱਚ ਤੇ ਇੱਕ ਹੈਦਰਾਬਾਦ ਦੇ ਵਿੱਚ। ਕੀ ਉੱਥੇ ਜਾਂਚ ਕਰਵਾਈ ਹੈ ਜਾਂ ਜਿਹੜੀ ਸਟੇਟ ਦੀ ਇੱਕ ਆਪਣੀ ਖਰੜ ਦੇ ਵਿੱਚ ਉੱਥੇ ਜਾਂਚ ਹੋਈ ਹੈ? ਕਿਉਂਕਿ ਇਹ ਤੇ ਪੰਜਾਬ ਪੁਲਿਸ ਚੈਲੰਜ ਕਬੂਲ ਨਹੀਂ ਕਰਦੀ। ਇਹ ਤੇ ਜੇ ਥਾਣਿਆਂ ਦੇ ਬਾਹਰ ਬੰਬ ਵੀ ਫਟਦਾ ਕੋਈ, ਜੇ ਗੈਂਗਸਟਰ ਜਾਂ ਅੱਤਵਾਦੀ ਬੰਬ ਕਰ ਰਹੇ ਨੇ, ਪਟਾਕੇ ਪਾ ਰਹੇ ਨੇ, ਇਹ ਤੇ ਪੰਜਾਬ ਪੁਲਿਸ ਤੇ ਬਹਾਨੇ ਲਾ ਰਹੀ ਹੈ ਕਿ ਜੀ ਟਾਇਰ ਫਟ ਗਿਆ, ਸਕੂਟਰ ਦਾ ਫਟ ਗਿਆ, ਮੋਟਰਸਾਈਕਲ ਦਾ ਫਟ ਗਿਆ। ਆਂਢੀਆਂ ਗਵਾਂਢੀਆਂ ਦੇ 2 ਕਿਲੋਮੀਟਰ ਘਰਾਂ ਦੇ ਲੋਕਾਂ ਦੇ ਸ਼ੀਸ਼ੇ ਟੁੱਟ ਜਾਂਦੇ ਨੇ ਤੇ ਅੰਮ੍ਰਿਤਸਰ ਪੁਲਿਸ, ਗੁਰਦਾਸਪੁਰ ਪੁਲਿਸ, ਮਜੀਠਾ ਪੁਲਿਸ ਜਾਂ ਹੋਰ ਜਿਹੜੀ ਪੁਲਿਸ ਕਹੀ ਜੀ ਟਾਇਰ ਫੜਿਆ ਹੈਗਾ ਸੀ, ਪਟਾਕੇ ਪੈ ਗਏ। ਤੇ ਫਿਰ ਬਾਅਦ 'ਚ ਦਿੱਲੀ ਪੁਲਿਸ ਨੇ ਬੰਦੇ ਫੜੇ ਹੈਗੇ। ਦਿੱਲੀ ਪੁਲਿਸ ਵਾਲਿਆਂ ਕੋ ਬੰਦਿਆਂ ਨੇ ਕਬੂਲ ਕੀਤਾ ਕਿ ਜਿਹੜਾ ਗੁਰਦਾਸਪੁਰ ਪਿਛਲੇ ਹਫਤੇ ਬੰਬ ਫਟਿਆ ਸੀ, ਅਸੀਂ ਫਾੜਿਆ। ਤੇ ਹੁਣ AI generated ਕਹੀ ਜਾ ਰਹੀ ਹੈਗੀ ਹੈ। ਹੁਣ ਪੰਜਾਬ ਪੁਲਿਸ ਨੇ ADGP SPS Parmar ਸਾਹਿਬ ਉਹਨਾਂ ਦੀ ਡਿਊਟੀ ਲਗਾਈ ਹੈ। ਸ਼੍ਰੋਮਣੀ ਅਕਾਲੀ ਦਲ ਲੀਡਰ ਔਰ ਪੱਤਰਕਾਰਾਂ ਨੂੰ ਨੋਟਿਸ ਕੱਢਣ ਦੀ ਪਹਿਲਾਂ ਜਿਹੜੀ ਕਾਨਫਰੰਸ ਕਾਲ ਹੋਈ ਆ ਪਟਿਆਲਾ ਪੁਲਿਸ ਦੀ, ਉਸ ਕਾਨਫਰੰਸ ਕਾਲ ਦੇ ਵਿੱਚ ਜੋ ਇੰਸਪੈਕਟਰ ਤੇ ਡੀਐਸਪੀ ਤੇ ਐਸਐਸਪੀ ਤੇ ਐਸਪੀ ਰੈਂਕ ਦੇ ਅਧਿਕਾਰੀ ਸੀ, ਉਹ ਤੇ ਸਾਰੇ ਮੋਬਾਈਲਾਂ ਦੇ ਵਿੱਚ ਜਦੋਂ ਆਪਾਂ ਕਾਨਫਰੰਸ ਕਾਲ ਕਰਦੇ ਉਹ ਰਿਕਾਰਡ ਦੇ ਵਿੱਚ ਰਹਿੰਦੀ ਹੈ। ਤੇ ਕੀ ਪੰਜਾਬ ਦੇ ਡੀਜੀਪੀ ਸਾਹਿਬ ਜਾਂ ਪੰਜਾਬ ਦੇ ਡੀਜੀਪੀ ਦੀ ਨਿਰਦੇਸ਼ਨਾ ਹੇਠ ਬਣੀ ਜਾਂਚ ਕਮੇਟੀ ਐਸਪੀਐਸ ਪਰਮਾਰ ਸਾਹਿਬ ਜੋ ਏਡੀਜੀਪੀ ਰਹੇ, ਕੀ ਉਹਨਾਂ ਨੇ ਪਹਿਲਾਂ ਉਹਨਾਂ ਅਫਸਰਾਂ ਨੂੰ ਬੁਲਾਇਆ? ਉਸ ਕਾਨਫਰੰਸ ਕਾਲ ਦੇ ਵਿੱਚ ਕਿੰਨੇ ਡੀਐਸਪੀ ਸਨ, ਕਿੰਨੇ ਐਸਪੀ ਸਨ ਜਾਂ ਕਿੰਨੇ ਵੱਡੇ ਅਧਿਕਾਰੀ ਸਨ, ਕੀ ਉਹਨਾਂ ਨੂੰ ਬੁਲਾਇਆ ਪਹਿਲਾਂ?
ਸਾਰਿਆਂ ਦੇ ਫੋਨ ਚੈੱਕ ਕੀਤੇ? ਹੋ ਸਕਦਾ ਕਈਆਂ ਨੇ ਕੀ ਡਿਲੀਟ ਮਾਰਤੇ ਹੋਵੇ ਜਾਂ ਫਾਰਮੈਟ ਮਾਰਤਾ ਹੋਵੇ, ਪਰ ਪਰ ਰਿਕਵਰ ਤੇ ਸਭ ਕੁਝ ਹੋ ਜਾਂਦਾ।
ਸਭ ਕੁਝ ਹੋ ਜਾਂਦਾ।
ਅਕਾਲੀ ਦਲ ਦੇ ਲੀਡਰਾਂ ਤੋਂ ਜਾਂ ਪੱਤਰਕਾਰਾਂ ਨੂੰ ਜਾਂ ਹੋਰ ਲੋਕਾਂ ਨੂੰ ਜਿਨ੍ਹਾਂ ਨੇ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ ਆ, ਉਹਨਾਂ ਨੂੰ ਨੋਟਿਸ ਕੱਢਣ ਤੋਂ ਪਹਿਲਾਂ ਪੁਲਿਸ ਨੂੰ ਆਪਣੀ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਸੀ। ਪਟਿਆਲਾ ਪੁਲਿਸ ਨੂੰ ਤਾਂ ਚਲੋ ਡੀਆਈਜੀ ਨੇ ਕਹਿ ਹੀ ਦਿੱਤਾ ਜੋ ਅਕਾਲੀ ਦਲ ਦੇ ਲੀਡਰ ਕਹਿ ਰਹੇ ਨੇ ਵੀ ਇਲੈਕਸ਼ਨ ਕਮਿਸ਼ਨ ਨੂੰ ਵੀ ਦੱਸ ਦਿੱਤਾ ਗਿਆ ਪਟਿਆਲਾ ਪੁਲਿਸ ਨੇ ਕਿ AI generated ਆ। ਪਰ ਜਿਹੜੀ ਕਿਉਂਕਿ ਕੱਲ ਕੇਸ ਲੱਗਾ ਆ, ਸ਼੍ਰੋਮਣੀ ਅਕਾਲੀ ਦਲ ਨੇ ਇਸ ਤੇ PIL ਪਾਈ ਆ ਔਰ ਇਲੈਕਸ਼ਨ ਕਮਿਸ਼ਨ ਨੇ ਪੰਜਾਬ ਦੇ ਡੀਜੀਪੀ ਗੌਰਵ ਜਾਦਵ ਸਾਹਿਬ ਨੂੰ, ਜੋ ਸਟੇਟ ਇਲੈਕਸ਼ਨ ਕਮਿਸ਼ਨ ਰਾਜ ਕਮਲ ਚੌਧਰੀ ਸਾਹਿਬ, ਉਹਨਾਂ ਨੇ ਗੌਰਵ ਜਾਦਵ ਸਾਹਿਬ ਨੂੰ ਰਿਪੋਰਟ ਮੰਗੀ। ਗੌਰਵ ਜਾਦਵ ਸਾਹਿਬ ਨੇ ਪਰਮਾਰ ਸਾਹਿਬ ਨੂੰ ਕਹਿ ਦਿੱਤਾ। ਪਰਮਾਰ ਸਾਹਿਬ ਨੇ ਹੁਣ ਜੋ ਵੀ BNS ਦੀ ਧਾਰਾ ਜਿਸ ਦੇ ਤਹਿਤ ਸਾਰਿਆਂ ਨੂੰ ਸੰਮਨ ਕਰ ਲਿਆ। ਹਾਲਾਂਕਿ ਅਰਸ਼ਦੀਪ ਸਿੰਘ ਕਲੇਰ ਕਹਿ ਰਹੇ ਕਿ ਇਸ ਧਾਰਾ ਦੇ ਤਹਿਤ ਤੁਸੀਂ ਜਾਣਾ ਜ਼ਰੂਰੀ ਹੈ, ਤੁਸੀਂ ਘਰੋਂ ਬੈਠ ਕੇ ਵੀ ਜਵਾਬ ਦੇ ਸਕਦੇ। ਹੁਣ ਸਵਾਲ ਹੈ ਕਿ ਇਹ ਜਾਂਚ ਤੇ ਹੋਣੀ ਚਾਹੀਦੀ ਹੈ, ਇਹ ਕਿਉਂ ਲੋੜ ਪੈ ਗਈ ਹੈਗੀ? ਔਰ ਦੇਖੋ, ਸਾਰੇ ਪੁਲਿਸ ਵਾਲੇ ਨਾ ਜ਼ਮੀਰ ਨਹੀਂ ਮਰਿਆ ਹੁੰਦਾ, ਕਈ ਅਣਖੀ ਵੀ ਹੁੰਦੇ। ਠੀਕ ਹੈ, ਪੁਲਿਸ ਧੱਕਾ ਕਰਦੀ, ਪਰ ਕੋਈ ਨਾ ਕੋਈ ਅਜਿਹਾ ਅਣਖੀ ਜਾਂ ਜ਼ਮੀਰ ਵਾਲਾ ਹੋਊਗਾ ਬੰਦਾ ਕਿ ਯਾਰ ਇੰਨਾ ਧੱਕਾ ਵੀ ਨਹੀਂ, ਚਲੋ ਪੰਜ ਬੰਦਿਆਂ ਦੇ ਕਾਗਜ਼ ਰੱਦ ਕਰ ਦਿਓ। ਤੁਸੀਂ ਤੇ ਘਰਾਂ ਦੇ ਬਾਹਰ ਨਾਕੇ ਲਾ ਰਹੇ ਹੋ ਵੀ ਫਲਾਣੇ ਬੰਦੇ ਨੇ ਨੋਮੀਨੇਸ਼ਨ ਭਰਨੀ, ਉਹਨੂੰ ਘਰੋਂ ਘਰ ਰੋਕ ਲਓ, ਪਿੰਡ 'ਚ ਨੱਪ ਲਓ, ਘਰ 'ਚ ਦੱਬ ਲਓ, ਠੀਕ ਹੈ, ਧੌਣ ਤੇ ਗੋਡਾ ਰੱਖ ਦਿਓ, ਸੰਘ ਘੁੱਟ ਦਿਓ, ਫਿਰ 5 ਕਿਲੋਮੀਟਰ ਤੋਂ ਪਹਿਲਾਂ ਪਹਿਲਾਂ ਜੋ ਕਰਨਾ ਕਰ ਲਓ।
ਪਿੰਡ 'ਚ ਹੀ ਨੱਪ ਲਓ,
ਪੁਲਿਸ ਨੇ ਹੱਲਾਸ਼ੇਰੀ ਦਿੱਤੀ ਤੇ ਇੱਕ ਪਰਚਾ ਚੋਰ ਬੰਦਾ ਜਿਹਦੇ ਕੋਲ ਭੱਜਿਆ ਵੀ ਨਹੀਂ ਗਿਆ ਹੈਗਾ,
ਭਲਵਾਨ ਤਗੜਾ ਸੀ,
ਭਾਵੇਂ ਉਹਨੂੰ ਬਾਅਦ ਚ ਉੱਥੇ ਹੀ ਉਹਨੂੰ ਕੋਈ ਗਸ਼ ਖਾ ਕੇ ਡਿੱਗ ਪੈਂਦਾ, ਉਲਟਾ ਕਿਤੇ ਲੈਣੀਆਂ ਦੇਣੀਆਂ। ਉਹ ਇੱਕ ਜਨਾਨੀ ਕੋ ਵੇਖੋ, ਸੂਰਮਾ ਦੇਖੋ, ਜਨਾਨੀ ਕੋ ਕਾਗਜ਼ ਚੁੱਕ ਕੇ ਲੈ ਕੇ ਫਰਾਰ ਹੋ ਗਿਆ, ਭੱਜਿਆ ਜਾਵੇ ਨਾ, ਗਿੱਟਿਆਂ ਦੇ ਵਿੱਚ ਜਾਨ ਨਹੀਂ ਆ, ਤੇ ਉਹ ਲੋਕਾਂ ਨੇ ਲੱਭ ਲਿਆ ਕਿ ਉਹ ਕਿਹਦੇ ਨਾਲ ਉਹਦੀਆਂ ਫੋਟੋਆਂ, MLA ਸਾਹਿਬ ਦੇ ਨਾਲ ਉਹਦੀਆਂ ਫੋਟੋਆਂ ਵਾਇਰਲ ਹੋਈਆਂ। ਸ਼ੁਕਰ ਉਹ ਪਟਿਆਲਾ ਪੁਲਿਸ ਨੇ ਨਹੀਂ ਕੀਤਾ ਜਾਂ ਸੰਬੰਧਿਤ MLA ਨੇ ਕਹਿ ਦਿੱਤਾ ਵੀ ਮੇਰੀ ਨਹੀਂ, ਇਹ ਮੇਰੀ AI generated photo ਹੈ ਨਾ। ਹੁਣ ਪੁਲਿਸ ਦੀ ਹੱਲਾਸ਼ੇਰੀ ਤੋਂ ਬਾਅਦ ਕਾਨਫਰੰਸ ਕਾਲ ਤੇ ਪਟਿਆਲਾ ਦਾ ਐਕਸਪੋਜ਼ ਹੋ ਗਈ। ਉਹ ਫਰਜ਼ੀ ਆ ਨਕਲੀ ਆ, ਉਹ ਹਾਈ ਕੋਰਟ ਨੇ ਡਿਸਾਈਡ ਕਰਨਾ ਹੈਗਾ ਕਿ ਅਕਾਲੀ ਦਲ ਦੀ ਉਹ ਮੰਗ ਹੈਗੀ ਆ ਕਿ ਇਹ ਮਸਲਾ ਪਟਿਆਲੇ ਤੋਂ ਬਾਹਰ ਭੇਜਿਆ ਜਾਵੇ ਜਾਂ ਇਸ ਆਡੀਓ ਦੀ, ਜਿਹਨੂੰ ਪਟਿਆਲਾ ਪੁਲਿਸ ਕਹਿ ਰਹੀ ਹੈ ਫਰਜ਼ੀ ਆ, AI generated ਆ, ਕਿ ਉਹ ਹਾਈ ਕੋਰਟ ਅੱਗੇ ਮੰਗ ਰੱਖੀ ਜਾਊਗੀ ਕਿ ਇਹਦੀ ਜਾਂਚ ਕਰਵਾਈ ਜਾਵੇ। ਹੁਣ ਉਹ ਜਿਹੜੀ ਜਾਂਚ ਆ ਜਿਹੜੀ ਹਾਈ ਕੋਰਟ ਦੇ ਵਿੱਚ, ਪਰ ਆ ਜਿਹੜਾ ਸਭ ਤੋਂ ਵੱਡਾ ਸਵਾਲ ਹੈ ਕਿ ਪਟਿਆਲਾ ਪੁਲਿਸ ਦੀ ਜਿਹੜੀ ਕੌਣ ਕੋਲ ਹੋਈ ਆ, ਉਸ ਤੋਂ ਬਾਅਦ ਜਿਹੜੇ ਪੰਜਾਬ ਭਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਹੱਲਾਸ਼ੇਰੀ ਮਿਲੀ, ਪੂਰੇ ਪੰਜਾਬ ਦੇ ਵਿੱਚ ਕਿਵੇਂ ਇਹ ਲੋਕਤੰਤਰ ਨੂੰ ਲੁੱਟਿਆ ਗਿਆ, ਕਿਵੇਂ ਘਾਣ ਕੀਤਾ ਗਿਆ। ਤਿੰਨਾਂ ਚਾਰ MLA ਜਿੱਥੇ ਰੌਲਾ ਨਹੀਂ ਪਿਆ। ਅੱਜ ਕੁਲਤਾਰ ਸਿੰਘ ਸੰਧਵਾਂ ਜੋ ਕੋਟਕਪੂਰਾ ਤੋਂ MLA ਨੇ, ਉਹਨਾਂ ਨੇ ਵੀ ਕਿਹਾ 120 ਕਿ 130 ਚੋਂ ਇੱਕ ਦੇ ਫਾਰਮ ਰੱਦ ਹੋਏ, ਉਹ ਹੋ ਸਕਦਾ ਬਾਈ ਡਿਫਾਲਟ ਹੋ ਗਏ ਹੋਣ, ਇੱਕ ਗੁਰਪ੍ਰੀਤ ਬਣਾ ਵਾਲੇ। ਬਾਕੀ ਤੇ ਬਹੁਤ ਸਾਰੀ ਜਗ੍ਹਾ ਤੇ ਰੌਲਾ ਪਿਆ ਹੈਗਾ। ਜਿਨ੍ਹਾਂ ਨੇ ਆਪਣੇ ਹਲਕਿਆਂ ਦੇ ਵਿੱਚ ਕੰਮ ਕੀਤੇ ਆ, ਉਹਨਾਂ ਤੋਂ ਇਹ ਕੰਮ ਕਰਨ ਦੀ ਲੋੜ ਨਹੀਂ, ਤੇ ਜਿਨ੍ਹਾਂ ਨੇ ਧੱਕੇਸ਼ਾਹੀ ਕੀਤੀ ਹੈਗੀ ਆ। ਹੁਣ ਇੱਕ MLA ਕਹਿ ਰਹੇ ਕਿ 150 ਬੰਦਾ ਲੈ ਕੇ ਡਿਸਟ੍ਰਿਕਟ ਤਰਨਤਾਰਨ ਦੇ ਵਿੱਚ SDM ਕੇ ਦਫ਼ਤਰ 150 ਬੰਦਾ ਇੱਕ MLA ਲੈ ਕੇ ਚਲ ਗਿਆ। ਵਿਰੋਧੀਆਂ ਦੇ ਕਾਗਜ਼ ਹੀ ਪਾੜ ਦਿੱਤੇ ਗਏ, ਕਿਉਂਕਿ ਉਹ ਜਿਹੜੀ ਕਿਹਾ ਸੀ ਨਾ ਕਿ ਸਾਮ ਦਾਮ ਦੰਡ ਬੇਦ ਕੁਐਸਚਨ ਪ੍ਰਸ਼ਨ ਝੂਠ ਲਟਰਮ ਪਟਰਮ ਪਸਨ, ਉਹ ਸੈੱਟ ਹੋ ਰਿਹਾ। ਹੁਣ ਸਾਨੂੰ ਤੇ ਇਹ ਵੀ ਪਤਾ ਲੱਗਾ ਕਿ ਪਟਿਆਲਾ ਪੁਲਿਸ ਜਿੰਨੇ ਵੀ ਆਡੀਓ ਲੀਕ ਕੀਤੀ ਆ, ਕੋਈ ਨਾ ਕੋਈ ਜ਼ਮੀਰ ਵਾਲਾ ਹੋਊਗਾ ਵੀ ਯਾਰ ਇੰਨਾ ਧੱਕਾ ਵੀ ਨਹੀਂ ਹੈਗਾ ਕਰ ਸਕਦੇ ਆਪਾਂ, ਵੀ ਆਪਾਂ ਕਾਗਜ਼ ਹੀ ਨਹੀਂ ਭਰਨ ਦੇਣੇ ਹੈਗੇ। ਹੋ ਸਕਦਾ ਉਸ ਜਾਂ ਉਹਨੂੰ ਜ਼ਮੀਰ ਨੇ ਜਾਂ ਉਹਦੇ ਮੋਢੇ ਤੇ ਸਟਾਰ ਲੱਗਾ ਹੋਵੇ, ਜਾਂ ਵੀ ਯਾਰ ਇਹ ਧੱਕਾ ਹੋ ਰਿਹਾ, ਕੀ ਪਤਾ ਕੋਈ ਜਾਂ ਅਕਾਲੀ ਦਲ ਦਾ ਪ੍ਰਸ਼ੰਸਕ, ਜਾਂ ਮੈਨੂੰ ਲੱਗਦਾ ਅਕਾਲੀ ਦਲ ਦਾ ਪ੍ਰਸ਼ੰਸਕ ਨਹੀਂ ਹੋ ਸਕਦਾ, ਉਹ ਬੰਦੇ ਨੂੰ ਜ਼ਮੀਰ ਜਾਗਿਆ ਹੋਊਗਾ ਕਿ ਨਹੀਂ ਯਾਰ ਇੰਨਾ ਧੱਕਾ ਨਹੀਂ ਹੈਗਾ ਨਾ।
ਤੇ ਜਿਵੇਂ
ਤੇ ਉਹ ਜਿਵੇਂ ਉਹ ਗੱਲ ਕਰੇ ਕਿ ਉਸ ਬੰਦੇ ਨੇ ਆਡੀਓ ਗਿਆ, ਪਟਿਆਲਾ ਪੁਲਿਸ ਉਹ ਬੰਦਾ ਲੱਭ ਰਹੀ ਆ, ਹਲ ਉਹ ਲੱਭ ਨਹੀਂ ਰਹੀ। ਔਰ ਸਾਡੇ ਜਾਣਕਾਰ ਇਹ ਦੱਸਦੇ ਨੇ ਕਿ ਪਟਿਆਲਾ ਪੁਲਿਸ ਦੇ ਬਹੁਤ ਸਾਰੇ ਅਫਸਰ ਹੁਣ ਸੁਖਬੀਰ ਸਿੰਘ ਬਾਦਲ ਕੋਲ ਮਾਫੀ ਮੰਗਣਾ ਚਾਹੁੰਦੇ ਹੈਗੇ ਨੇ, ਉਹ ਵੀ ਹੱਥ ਜੋੜ ਕੇ। ਬਹੁਤ ਸਾਰੇ DGP level ਦੇ ਅਧਿਕਾਰੀਆਂ ਨਾਲ ਕੋਲ ਸਿਫਾਰਿਸ਼ ਪਵਾਈ ਗਈ ਆ, ਪੋਲੀਟੀਸ਼ੀਅਨਾਂ ਕੋਲ ਸਿਫਾਰਿਸ਼ ਪਾਈ ਗਈ ਹੈ। ਸੁਖਬੀਰ ਸਿੰਘ ਬਾਦਲ ਦੇ ਜਿਹੜੇ ਨੇੜਲੇ ਸਾਥੀ ਨੇ ਉਹਨਾਂ ਕੋਲੋਂ ਫੋਨ ਕਰਵਾਏ ਜਾ ਰਹੇ ਨੇ। ਸੁਖਬੀਰ ਸਿੰਘ ਬਾਦਲ ਨਹੀਂ ਮੰਨ ਰਹੇ ਹੈਗੇ ਕਿ ਮੈਂ ਪਟਿਆਲਾ ਪੁਲਿਸ ਨੂੰ ਮਾਫ ਨਹੀਂ ਕਰਨਾ ਹੈਗਾ, ਉਹ ਮਾਫ ਕਰਨ ਯੋਗ ਨਹੀਂ, ਉਹ ਕਹਿ ਰਹੇ ਹੈਗੇ ਨੇ। ਬਾਕੀ ਜਿਹੜੇ ਨੇ ਉਹ ਗੱਲ ਹੀ ਨਹੀਂ ਕਰ ਰਿਹਾ ਹੈਗਾ। ਹੁਣ ਨਾਲੇ AI generated ਨੇ, ਨਾਲੇ ਪੁਲਿਸ ਹੈੱਡਕੁਆਟਰ 'ਚ ਰੌਲਾ ਪੈ ਰਿਹਾ, ਅਕਾਲੀ ਦਲ ਦੇ ਸਫਾਂ ਦੇ ਵਿੱਚ ਰੌਲਾ ਪੈ ਰਿਹਾ, ਕਾਂਗਰਸ ਪਾਰਟੀ ਦੇ ਸਿਆਸੀ ਹਲਕਿਆਂ ਦੇ ਵਿੱਚ ਰੌਲਾ ਪੈ ਰਿਹਾ, ਆਮ ਆਦਮੀ ਪਾਰਟੀ ਦੇ ਹਲਕਿਆਂ 'ਚ ਰੌਲਾ ਪੈ ਰਿਹਾ ਕਿ ਹੁਣ ਪਟਿਆਲਾ ਪੁਲਿਸ ਤਰਲਿਆਂ ਤੇ ਆਈ ਹੋਈ ਆ, ਮਾਫੀ ਮੰਗਣ ਨੂੰ ਤਿਆਰ ਆ। ਕਿਉਂ ਕਿ ਇਹ ਵਾਕਈ ਜੇ ਦੇ AI generated ਆ, ਫਿਰ ਤਰਲੇ ਕਰਨ ਦੀ ਲੋੜ ਨਹੀਂ ਆ। ਫਿਰ ਤੇ ਪਟਿਆਲਾ ਪੁਲਿਸ ਨੂੰ ਚਾਹੀਦਾ ਸੀ ਕਿ ਪਰਚਾ ਦਰਜ ਕਰਦੇ, ਸੰਮਨ ਕੱਢਣ ਦੀ ਬਜਾਏ ਸੁਖਬੀਰ ਸਿੰਘ ਬਾਦਲ ਨੂੰ ਅਰੈਸਟ ਕਰਕੇ ਪਟਿਆਲਾ ਦੇ ਕਿਸੇ ਥਾਣੇ ਦੇ ਵਿੱਚ ਭੇਜ ਦੇ, ਰਿਮਾਂਡ ਹਾਸਲ ਕਰਦੇ 5 ਦਿਨ ਦਾ, ਵੀ ਕਿੱਥੋਂ ਆਈ ਹੈ ਸਾਨੂੰ ਦੱਸੋ, ਨਹੀਂ ਤੇ ਜੁਡੀਸ਼ੀਅਲ ਭੇਜੋ। ਹੁਣ ਤੁਸੀਂ ਪੱਤਰਕਾਰਾਂ ਨੂੰ ਵੀ ਵਲੇਟੀ ਜਾ ਰਹੇ ਹੋ, ਉਹਨਾਂ ਦੇ ਵਰਕਰਾਂ ਨੂੰ ਵਲੇਟੀ ਜਾ ਰਹੇ। ਸੁਖਬੀਰ ਸਿੰਘ ਬਾਦਲ ਤੇ ਖੁੱਲੀ ਚੈਲੰਜ ਆ ਕਿ ਮੈਨੂੰ ਫੜੋ, ਨਹੀਂ ਤੇ ਮੈਂ ਫੜ ਕੇ ਤੁਹਾਨੂੰ ਦਵਾਂਗਾ ਨਾ। ਇਸ ਕਰਕੇ ਇਹ ਹੁਣ ਅਦਾਲਤ ਨੇ ਦੇਖਣਾ, ਜੇ AI generated ਆ ਤੇ ਫਿਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ। ਤੁਸੀਂ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਕੀਤਾ,
FIR number 52।
FIR number 52, ਤੇ ਫਿਰ ਸੁਖਬੀਰ ਸਿੰਘ ਬਾਦਲ ਬਾਈ ਨੇਮ ਹੋਣਾ ਚਾਹੀਦਾ। ਸਭ ਤੋਂ ਪਹਿਲਾਂ ਕਿਹਨੇ ਸ਼ੇਅਰ ਕੀਤੀ ਹੈਗੀ? ਸੁਖਬੀਰ ਸਿੰਘ ਬਾਦਲ ਨੇ ਆਪਣੇ ਟਵਿੱਟਰ ਅਕਾਊਂਟ ਤੇ, ਆਪਣੇ ਫੇਸਬੁੱਕ ਅਕਾਊਂਟ ਤੇ। ਉਸ ਤੋਂ ਬਾਅਦ ਉਹਨਾਂ ਦੇ ਜਿਹੜਾ ਮੀਡੀਆ ਵਿੰਗ ਆ, ਉਹਨਾਂ ਨੇ ਸਾਰਿਆਂ ਨੂੰ ਭੇਜਤੀ, ਉਹ ਵਾਇਰਲ ਹੋ ਗਈ। ਮੇਨ ਸੁਖਬੀਰ ਸਿੰਘ ਬਾਦਲ ਜਦੋਂ ਕਹਿ ਰਿਹਾ ਵੀ ਮੇਰੇ ਅਕਾਊਂਟ ਤੇ ਪਈ ਹੈ, ਤੇ ਸੁਖਬੀਰ ਸਿੰਘ ਬਾਦਲ ਅਣਪਛਾਤਾ ਹੋ ਗਿਆ। ਪਿਛਲੇ 22 ਸਾਲ ਤੋਂ ਪਾਰਟੀ ਦਾ ਪ੍ਰੈਜ਼ੀਡੈਂਟ ਆ, ਸਟੇਟ ਦਾ ਡਿਪਟੀ ਸੀਐਮ ਰਹਿ ਚੁੱਕਾ, ਵਿਦ ਗ੍ਰਹਿ ਮਿਨਿਸਟਰ ਰਹਿ ਚੁੱਕਾ, ਪੋਰਟਫੋਲੀਓ ਦੇ ਕੋਲ, ਉਹ ਕਿਵੇਂ ਅਣਪਛਾਤਾ ਹੋ ਗਿਆ? ਮਤਲਬ ਪੰਜਾਬ ਪੁਲਿਸ ਨੂੰ ਅਣਪਛਾਤੇ ਹੀ ਕਰਦੀ। ਜੇ ਪੁਲਿਸ ਧੱਕਾ ਕਰਦੀ ਅਣਪਛਾਤਾ, ਤੇ ਜੇ ਲੀਡਰ ਕਹਿੰਦਾ, ਸ਼ਰੇਆਮ ਕਹਿ ਰਿਹਾ ਸੁਖਬੀਰ ਸਿੰਘ ਬਾਦਲ ਕਿ ਮੈਂ ਰਿਲੀਜ਼ ਕੀਤੀ ਆ, ਤੇ ਫਿਰ ਸੁਖਬੀਰ ਸਿੰਘ ਬਾਦਲ ਅਣਪਛਾਤਾ ਥੋੜਾ। ਉਹਦੇ ਖਿਲਾਫ ਮੁਕੱਦਮਾ ਦਰਜ, ਸਖਤ ਤੋਂ ਸਖਤ ਧਾਰਾਵਾਂ ਲਾਓ। ਤੁਸੀਂ ਮੁਕੱਦਮਾ ਵੀ ਦਰਜ ਨਹੀਂ ਕਰਨਾ, ਆਡੀਓ ਵੀ AI generated ਆ, ਤਰਲੇ ਵੀ ਕਰ ਰਹੇ ਹੋ, ਇਹ ਨਹੀਂ ਨਾ ਇਨਸਾਫ ਹੈਗਾ। ਹੁਣ ਇਹ ਹਾਈ ਕੋਰਟ ਦੇ ਵਿੱਚ ਭਲਕੇ ਕੇਸ ਆ। ਹੁਣ ਸੁਖਬੀਰ ਸਿੰਘ ਬਾਦਲ ਕਹਿੰਦੇ ਕਿ ਆਪਾਂ ਪਟਿਆਲਾ ਪੁਲਿਸ ਨੂੰ ਸਜ਼ਾ ਦਿਵਾਉਣੀ ਆ, ਜੇਲ੍ਹਾਂ ਦੇ ਵਿੱਚ ਭੇਜਣਾ। ਹੁਣ ਕੱਲ ਨੂੰ ਜੇ ਕੋਰਟ ਨੇ ਇਹ ਕਹਿ ਦਿੱਤਾ ਹੈਗਾ ਕਿ ਇਹਦੀ ਜਾਂਚ ਕਰਾਉਣੀ ਚਾਹੀਦੀ ਆ, ਤੇ ਲਾਜ਼ਮੀ ਤੌਰ ਤੇ ਬੜੇ ਪਟਾਕੇ ਪੈਣਗੇ। ਔਰ ਦੂਜੀ ਗੱਲ, ਇਹਦੇ ਚ ਸਟੇਟ ਇਲੈਕਸ਼ਨ ਕਮਿਸ਼ਨ ਨੇ ਵੀ ਜਵਾਬ ਮੰਗਿਆ, ਉਹ ਵੀ ਦੱਸ ਦੇਣਗੇ, ਕਿਉਂਕਿ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਵੀ ਹਾਈ ਕੋਰਟ ਨੇ ਜਵਾਬ ਮੰਗਿਆ। ਹੁਣ ਹਾਈ ਕੋਰਟ ਇਹ ਵੀ ਕਹਿ ਸਕਦਾ ਨਾ ਕਿ ਤੁਸੀਂ ਯਾਰ ਨਿਰਪੱਖ ਕਾਗਜ਼, ਕੋਈ ਵੱਡੀ ਗੱਲ, ਸਾਰੇ ਨਾਮਜ਼ਦਗੀ ਪੱਤਰ ਦਾਖਲ ਕਰਨ, ਵੋਟਾਂ ਕਿਹਨੇ ਪਾਉਣੀਆਂ? ਪੁਲਿਸ ਨੇ ਵੋਟਾਂ ਪਾਉਣੀਆਂ, ਲੋਕਾਂ ਨੇ ਵੋਟਾਂ ਪਾਉਣੀਆਂ। ਲੋਕ ਡਿਸਾਈਡ ਕਰਨਗੇ ਕਿ ਝਾੜੂ ਵਾਲੇ ਚੰਗੇ ਵਾ ਜਾਂ ਅਕਾਲੀ ਦਲ ਦੇ ਲੀਡਰ ਚੰਗੇ ਜਾਂ ਕਾਂਗਰਸ ਜਾਂ ਬੀਜੇਪੀ ਦੇ। ਲੋਕਾਂ ਨੂੰ ਡਿਸਾਈਡ ਕਰਨ ਦਿਓ ਨਾ। ਤੁਸੀਂ ਤਾਂ ਲੋਕਾਂ ਦੇ ਹੱਕ ਹੀ ਖੋਈ ਜਾ ਰਹੇ ਹੋ, ਵੋਟਾਂ ਨਹੀਂ ਪਾਉਣ ਦੇ ਰਹੇ ਹੈਗੇ। ਤੇ 14 ਤਰੀਕ ਨੂੰ ਕੀ ਹੋਊਗਾ? ਤੇ ਹਾਈ ਕੋਰਟ ਨੇ ਜਵਾਬ ਮੰਗਿਆ ਸਟੇਟ ਗਵਰਨਮੈਂਟ ਕੋਲ ਤੇ ਇਲੈਕਸ਼ਨ ਕਮਿਸ਼ਨ। ਹੁਣ ਇਲੈਕਸ਼ਨ ਕਮਿਸ਼ਨ ਆਪਣਾ ਮੂੰਹ ਕੀ ਲੈ ਕੇ ਜਾਊਗੀ? ਸਟੇਟ ਗਵਰਨਮੈਂਟ ਆਪਣਾ ਚਿਹਰਾ ਕੀ ਲੈ ਕੇ ਜਾਊਗੀ? ਤੇ ਜੇ ਇਸ ਮਸਲੇ ਦੀ AI generator ਜਿਹੜੀ ਪਟਿਆਲਾ ਪੁਲਿਸ ਦਾਅਵਾ ਕਰੇ, ਸਿਰਫ ਪਟਿਆਲਾ ਪੁਲਿਸ ਨੇ ਦਾਅਵਾ ਕੀਤਾ, ਪੰਜਾਬ ਪੁਲਿਸ ਨੇ ਦਾਅਵਾ ਨਹੀਂ ਕੀਤਾ ਹੈਗਾ, ਪੰਜਾਬ ਦੇ ਡੀਜੀਪੀ ਸਾਹਿਬ ਨੇ ਦਾਅਵਾ ਨਹੀਂ ਕੀਤਾ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਨਹੀਂ ਦਾਅਵਾ ਕੀਤਾ, ਆਮ ਆਦਮੀ ਪਾਰਟੀ ਨੇ ਵੀ ਦਾਅਵਾ ਨਹੀਂ ਕੀਤਾ ਕਿ AI generator, ਸਿਰਫ ਤੇ ਸਿਰਫ ਨਿਰੋਲ ਰੂਪ ਦੇ ਵਿੱਚ ਪਟਿਆਲਾ ਪੁਲਿਸ ਨੇ ਕਿਹਾ ਕਿ AI। ਤੇ ਜੇ ਇਹ ਜਾਂਚ ਹੋ ਗਈ, ਮੰਨ ਲਓ CSFL Chandigarh ਨੂੰ ਦਿੱਤੀ ਜਾਂਦੀ ਜਾਂ ਹੈਦਰਾਬਾਦ ਨੂੰ ਦਿੱਤੀ ਜਾਂਦੀ, ਤੇ ਫਿਰ ਬਹੁਤ ਪਟਾਕੇ ਪੈਣਗੇ। ਔਰ ਪਹਿਲਾਂ ਹੀ ਇਲੈਕਸ਼ਨ ਕਮਿਸ਼ਨ, ਚਾਹੇ ਭਾਰਤੀ ਚੋਣ ਕਮਿਸ਼ਨ, ਚਾਹੇ ਸਟੇਟ ਇਲੈਕਸ਼ਨ ਕਮਿਸ਼ਨ, ਉਹਨਾਂ ਕੋਲ ਪਾਵਰਾਂ ਬਹੁਤ ਨੇ। ਤੇ ਜੇ ਕੱਲ ਨੂੰ ਹਾਈ ਕੋਰਟ ਨੂੰ ਜੇ ਸੰਤੁਸ਼ਟ ਨਾ ਹੋਇਆ, ਤੇ ਹੋ ਸਕਦਾ ਸੂਬਾ ਚੋਣ ਕਮਿਸ਼ਨ ਨੂੰ ਸਖਤ ਜਿਹੜੀ ਹੈ ਨੋਟਿਸ ਲੈਣਾ ਪਵੇ, ਔਰ ਹੋ ਸਕਦਾ ਕਿ ਸੰਬੰਧਿਤ ਜਿਹੜੇ ਪਟਿਆਲਾ ਪੁਲਿਸ ਦੇ ਜਿਹੜੇ ਅਫਸਰ ਨੇ, ਉਹਨਾਂ ਨੂੰ ਜ਼ਿਲ੍ਹੇ ਤੋਂ ਬਾਹਰ ਵੀ ਰੱਖਿਆ ਜਾ ਸਕਦਾ, ਉਹਨਾਂ ਦੀ ਜਗ੍ਹਾ ਕੋਈ ਹੋਰ ਵੀ ਲਾਇਆ ਜਾ ਸਕਦਾ ਹੈਗਾ। ਹੁਣ ਆ ਜਿਹੜੀ ਐਸਪੀਐਸ ਪਰਮਾਰ ਸਾਹਿਬ ਨੂੰ ਡਿਊਟੀ ਦਿੱਤੀ ਹੈ, ਉਹ ਹੁਣ ਡਿਊਟੀ ਦੇ ਵਿੱਚ ਕੀ ਕੁਝ ਦੱਸਦੇ, ਕਿਉਂਕਿ ਕੱਲ੍ਹ ਜਵਾਬ ਦੇਣਾ ਹੈਗਾ। ਉਹ ਜਵਾਬ ਦੇ ਵਿੱਚ ਕੀ ਦੱਸਣਗੇ ਕਿ ਅਸੀਂ ਹਾਂ ਨੋਟਿਸ ਕੱਢੇ ਸੀ, ਇਹ ਕਈ ਜਨਰੇਟਡ ਆ ਕਿ ਨਹੀਂ ਜਨਰੇਟਡ, ਅਸੀਂ ਪੁੱਛਿਆ ਜੀ ਫਲਾਣੇ ਵਰਕਰ ਨੂੰ। ਹੁਣ ਅਕਾਲੀ ਦਲ ਦੇ ਬਿਹਾਫ ਤੇ ਅਰਸ਼ਦੀਪ ਸਿੰਘ ਕਲੇਰ ਹੋਣੀਂ ਦੱਸ ਆਏ। ਹੁਣ ਪੱਤਰਕਾਰ ਜਿਹੜੇ ਸਾਥੀ ਨੇ ਉਹਨਾਂ ਨੇ ਜਵਾਬ ਭੇਜਿਆ ਕਿ ਨਹੀਂ ਭੇਜਿਆ ਹੈਗਾ, ਉਹਨਾਂ ਦਾ ਕੋਈ ਕਸੂਰ ਵੀ ਨਹੀਂ ਹੈਗਾ। ਹੁਣ ਤੇ ਪੱਤਰਕਾਰਾਂ ਨੂੰ ਟੰਗਿਆ ਜਾ ਰਿਹਾ, ਕਿਉਂਕਿ ਪੱਤਰਕਾਰ ਵੀ ਆ, ਸਰਕਾਰੀ ਆ, ਦਰਬਾਰੀ ਆ, ਹਨਾ, ਇਸ਼ਤਿਹਾਰੀ ਆ। ਹੁਣ ਜਿਹੜੇ ਕੰਮ ਕਰਨਾ ਚਾਹੁੰਦੇ ਉਹਨਾਂ ਨੂੰ ਟੰਗੇ ਆ, ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ ਹੈਗਾ, ਘਰਾਂ ਜਾ ਕੇ ਡਿਲੀਟ ਕਰਵਾਈਆਂ ਜਾ ਰਹੀਆਂ ਹੈਗੀਆਂ ਨੇ। ਤੇ ਇਵੇਂ ਸਿਸਟਮ ਕਿਵੇਂ ਚੱਲੂਗਾ ਨਾ? ਇਹ ਅਫਸਰਾਂ ਨੂੰ ਜ਼ਿੰਮੇਵਾਰ ਸਮਝਣੀ ਚਾਹੀਦੀ ਹੈ ਕਿ ਨਹੀਂ ਯਾਰ, ਇੰਨਾ ਧੱਕਾ ਨਹੀਂ ਚੱਲਦਾ ਹੁੰਦਾ। ਅਦਾਲਤਾਂ ਬੈਠੀਆਂ ਨੇ, ਫਿਰ ਉੱਥੇ ਜਿਹੜਾ ਵਾ ਤੁਸੀਂ ਅੱਡੀਆਂ ਘਸੀਟਦੇ ਮਰ ਜਾਂਦੇ ਹੈਗੇ ਨੇ, ਸਜ਼ਾਵਾਂ ਮਿਲਦੀਆਂ ਨੇ। ਪੰਜਾਬ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਬਹੁਤ ਹੋਏ ਨੇ, ਅੱਜ ਲੋਕੀ ਉਹ ਸਜ਼ਾ ਭੁਗਤ ਰਹੇ ਨੇ। ਤੇ ਇਸ ਕਰਕੇ ਕਾਨੂੰਨ ਮੁਤਾਬਕ ਕਾਰਵਾਈ ਹੋਣੀ ਚਾਹੀਦੀ ਹੈਗੀ ਆ। ਲੋਕਾਂ ਨੂੰ ਭਰਨ ਦਿਓ ਨੋਮੀਨੇਸ਼ਨ, ਆਪੇ ਲੋਕੀ ਡਿਸਾਈਡ ਕਰਨਗੇ ਨਾ। ਹੁਣ ਪਟਿਆਲਾ ਪੁਲਿਸ ਨੇ ਥੋੜ੍ਹਾ ਡਿਸਾਈਡ ਕਰਨਾ ਹੈਗਾ ਕਿ ਸਨੌਰ ਤੋਂ, ਪਾਤੜਾਂ ਤੋਂ, ਸਮਾਣੇ ਤੋਂ, ਪਟਿਆਲਾ ਤੋਂ ਕਿੰਨੇ ਬਲਾਕ ਸੰਮਤੀ ਮੈਂਬਰ ਬਣਨਾ, ਚੇਅਰਮੈਨ ਬਣਨਾ। ਉਹ ਤਾਂ ਲੋਕਾਂ ਦਾ ਯਾਰ, ਤੁਹਾਡਾ ਤੇ ਹੋਣਾ ਕਿ ਉਦਣ ਤੁਹਾਡੀਆਂ ਡਿਊਟੀ ਕਿ ਕੋਈ ਜਾਅਲੀ ਨਾ ਭੁਗਤੀ ਜਾਵੇ, ਕਾਨੂੰਨ ਵਿਵਸਥਾ ਕੰਟਰੋਲ ਰਵੇ। ਪਰ ਤੁਸੀਂ ਤੇ ਆਪ ਵੋਟਾਂ ਪਾਉਣ ਤੱਕ ਚਲੇ ਗਏ। ਤੇ ਹੋ ਸਕਦਾ ਕਿ ਸੂਬਾ ਇਲੈਕਸ਼ਨ ਕਮਿਸ਼ਨ ਜੇ ਉਹਨਾਂ ਨੇ ਕਮਿਸ਼ਨ ਦੀਆਂ ਭਾਵਨਾ ਦੀ ਇੱਜ਼ਤ ਰੱਖੀ ਤੇ ਜਿਹੜੇ ਪਟਿਆਲਾ ਦੇ ਸੰਬੰਧਿਤ ਅਫਸਰ ਉਹਨਾਂ ਨੂੰ ਬਦਲ ਦੇਣਾ ਚਾਹੀਦਾ, ਸਰਕਾਰ ਨੂੰ ਵੀ ਬਦਲ ਦੇਣਾ ਚਾਹੀਦਾ। ਇਹਦੇ ਨਾਲ ਪਟਿਆਲਾ ਪੁਲਿਸ ਦੀ ਤਾਂ ਬਦਨਾਮੀ ਹੋਈ, ਉਸ ਤੋਂ ਜ਼ਿਆਦਾ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੀ ਬਦਨਾਮੀ ਹੋਈ ਹੈ।
ਹਾਂਜੀ, ABC Punjab channel ਬੰਨੀਓਂ ਜਿਹੜੀ ਹੁਣ ਤੱਕ ਦੀ ਅਪਡੇਟ ਆ ਉਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ ਵੀ ਜਿਹੜੀ ਕਿ ਸੁਖਬੀਰ ਬਾਦਲ ਦੀ ਇੱਕ ਆਡੀਓ ਲੀਕ ਹੁੰਦੀ ਆ, ਬਾਅਦ ਦੇ ਵਿੱਚ ਕਿਹਾ ਜਾਂਦਾ ਵੀ ਇਹ ਆਡੀਓ ਹੈ ਜਿਹੜੀ ਇਹ AI ਨਾਲ ਬਣਾਈ ਗਈ ਆ। ਤੇ ਪਰ ਹੁਣ ਤੱਕ ਦੇ ਜਿਹੜੇ ABC Punjab ਬੰਨੀਓਂ ਜੋ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ, ਸੰਦੀਪ ਸਿੰਘ ਲਾਧੂਕਾ ਤੇ ਜਿਹੜੇ ਕਿ ਬਈ ਹਰ ਰੋਜ਼ ਵਧੀਆ ਤੋਂ ਵਧੀਆ ਅਪਡੇਟ, ਜਿਵੇਂ ਆਪਾਂ ਕਹੀਏ ਵੀ ਤੱਥਾਂ ਦੇ ਆਧਾਰ ਤੇ, ਦਲੀਲਾਂ ਦੇ ਆਧਾਰ ਤੇ ਇਹ ਪੂਰੀ ਸਬੂਤਾਂ ਦੇ ਨਾਲ ਖਬਰ ਪੇਸ਼ ਕਰਦੇ, ਤੇ ਇਸ ਕਰਕੇ ਹੀ ਤੁਹਾਨੂੰ ABC Punjab channel ਬੰਨੀਓਂ ਹੁਣ ਤੱਕ ਦੇ ਖੁਲਾਸੇ ਤੁਹਾਡੇ ਨਾਲ ਸਾਂਝੇ ਜ਼ਰੂਰ ਕਰਨੇ ਸੀ। ਤਾਂ ਬਈ ਜਿਹੜੀ ਹੁਣ ਤੱਕ ਦੀ ਸੁਖਬੀਰ ਬਾਦਲ ਨੂੰ ਲੈ ਕੇ ਅਪਡੇਟ ਸੀ ਉਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।